ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਿਆਰ ਦੀ ਖੇਡ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਨੀਰਜ ਸ਼ਿਖਾ ਦੇ ਕੋਲ ਖੜਾ ਸੀ ਜਦੋਂ ਅਨੀਤਾ ਨੇ ਉਸ ਨੂੰ ਦੱਸਿਆ, ਮੈਂ ਤੇਰੀ ਮਾਂ ਨੂੰ ਫੋਨ ਕੀਤਾ ਹੈ ਅਤੇ ਉਹਨਾਂ ਤੋਂ ਇਜਾਜ਼ਤ ਲੈ ਲਈ ਹੈ। ਕਿਸ ਗੱਲ ਦੀ ਇਜਾਜ਼ਤ? ਸ਼ਿਖਾ ਨੇ ਹੈਰਾਨੀ ਨਾਲ ਪੁੱਛਿਆ। ਅੱਜ ਰਾਤ ਨੂੰ ਤੂੰ ਮੇਰੇ ਘਰ ਰਹੇਂਗੀ। ਕੱਲ੍ਹ ਐਤਵਾਰ ਸ਼ਾਮ ਨੂੰ ਮੈਂ ਤੈਨੂੰ ਤੇਰੇ ਘਰ ਛੱਡ ਆਵਾਂਗੀ। ਸ਼ਿਖਾ ਨੇ ਪੁੱਛਿਆ, ਕੀ ਕੋਈ ਖਾਸ ਗੱਲ ਹੈ? ਨਹੀਂ, ਬਸ ਇਹੀ ਹੈ ਕਿ ਮੈਂ ਆਪਣੇ ਦਿਲ ਦੀਆਂ ਗੱਲਾਂ ਬਹੁਤ ਸਮੇਂ ਤੋਂ ਕਿਸੇ ਨਾਲ ਸਾਂਝੀਆਂ ਨਹੀਂ ਕੀਤੀਆਂ। ਮੈਂ ਤੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਤਸੱਲੀ ਨਾਲ ਸਾਂਝੀਆਂ ਕਰਾਂਗੀ ਤਾਂ ਮੇਰਾ ਮਨ ਹਲਕਾ ਹੋ ਜਾਵੇਗਾ। ਮੈਂ ਦੁਪਹਿਰ ਦੇ ਖਾਣੇ ਤੋਂ ਬਾਅਦ ਚਲੀ ਜਾਵਾਂਗੀ, ਤੂੰ ਸ਼ਾਮ ਨੂੰ ਸਿੱਧਾ ਮੇਰੇ ਘਰ ਆ ਜਾਵੀਂ। ਗੱਲਬਾਤ ਵਿੱਚ ਹਿੱਸਾ ਲੈਂਦੇ ਹੋਏ ਨੀਰਜ ਨੇ ਕਿਹਾ, ਅਨੀਤਾ, ਮੈਂ ਸ਼ਿਖਾ ਨੂੰ ਤੇਰੇ ਘਰ ਛੱਡ ਦਿਆਂਗਾ। ਇਸ ਬਾਤੂਨੀ ਕੁੜੀ ਦੇ ਚੱਕਰ ਵਿੱਚ ਫਸ ਕੇ ਦੇਰ ਨਾ ਕਰ ਦੇਵੀਂ। ਇਹ ਕਹਿ ਕੇ ਅਨੀਤਾ ਆਪਣੀ ਸੀਟ ਤੇ ਚਲੀ ਗਈ। ਦਫ਼ਤਰ ਬੰਦ ਹੋਣ ਤੋਂ ਬਾਅਦ ਸ਼ਿਖਾ ਨੀਰਜ ਦੇ ਨਾਲ ਉਸਦੇ ਮੋਟਰਸਾਈਕਲ ਤੇ ਅਨੀਤਾ ਦੇ ਘਰ ਜਾਣ ਲਈ ਚਲੀ ਗਈ। ਕੱਲ੍ਹ 11 ਵਜੇ ਪੱਕਾ ਆ ਜਾਣਾ, ਨੀਰਜ ਨੇ ਸ਼ਿਖਾ ਨੂੰ ਅਨੀਤਾ ਦੇ ਘਰ ਦੇ ਬਾਹਰ ਛੱਡਦੇ ਹੋਏ ਕਿਹਾ। ਠੀਕ ਹੈ, ਸ਼ਿਖਾ ਨੇ ਮੁਸਕਰਾਉਂਦੇ ਹੋਏ ਕਿਹਾ। ਅਨੀਤਾ ਰਸੋਈ ਵਿੱਚ ਰੁੱਝੀ ਹੋਈ ਸੀ। ਸ਼ਿਖਾ ਉਸਦੇ ਬੱਚਿਆਂ ਰਾਹੁਲ ਅਤੇ ਰਿਚਾ ਨਾਲ ਗੱਲਾਂ ਕਰਨ ਲੱਗ ਪਈ। ਅਨੀਤਾ ਦਾ ਪਤੀ ਦਿਨੇਸ਼ ਘਰ ਵਿੱਚ ਮੌਜੂਦ ਨਹੀਂ ਸੀ। ਅਨੀਤਾ ਸ਼ਿਖਾ ਨੂੰ ਬਾਜ਼ਾਰ ਲੈ ਗਈ। ਉਹ ਉੱਥੇ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਵਿੱਚ ਦਾਖਲ ਹੋਈ। ਅਨੀਤਾ ਅਤੇ ਦੁਕਾਨ ਮਾਲਕ ਇੱਕ ਦੂਜੇ ਨੂੰ ਨਾਮ ਲੈ ਕੇ ਬੁਲਾ ਰਹੇ ਸਨ। ਇਸ ਤੋਂ ਸ਼ਿਖਾ ਨੇ ਅੰਦਾਜ਼ਾ ਲਗਾਇਆ ਕਿ ਉਹ ਦੋਵੇਂ ਪੁਰਾਣੇ ਜਾਣੂ ਸਨ। ਦੀਪਕ, ਮੈਂ ਆਪਣੇ ਇਸ ਦੋਸਤ ਨੂੰ ਇੱਕ ਵਧੀਆ ਟੀ-ਸ਼ਰਟ ਗਿਫਟ ਕਰਨਾ ਚਾਹੁੰਦੀ ਹਾਂ। ਮੈਨੂੰ ਜਲਦੀ ਤੋਂ ਜਲਦੀ ਇੱਕ ਵਧੀਆ ਟੀ-ਸ਼ਰਟ ਦਿਖਾਓ। ਅਨੀਤਾ ਨੇ ਦੁਕਾਨ ਮਾਲਕ ਨੂੰ ਮੁਸਕਰਾਉਂਦੇ ਹੋਏ ਆਪਣੀ ਇੱਛਾ ਬਾਰੇ ਦੱਸਿਆ। ਸ਼ਿਖਾ ਗਿਫਟ ਨਹੀਂ ਲੈਣਾ ਚਾਹੁੰਦੀ ਸੀ, ਪਰ ਅਨੀਤਾ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ। ਦੀਪਕ ਖੁਦ ਅਨੀਤਾ ਨੂੰ ਟੀ-ਸ਼ਰਟ ਪਸੰਦ ਕਰਵਾਉਣ ਵਿੱਚ ਦਿਲਚਸਪੀ ਲੈ ਰਿਹਾ ਸੀ। ਅੰਤ ਵਿੱਚ ਉਹਨਾਂ ਨੇ ਇੱਕ ਲਾਲ ਰੰਗ ਦੀ ਟੀ-ਸ਼ਰਟ ਚੁਣ ਲਈ। ਸ਼ਿਖਾ ਲਈ ਟੀ-ਸ਼ਰਟ ਤੋਂ ਇਲਾਵਾ ਅਨੀਤਾ ਨੇ ਰਿਚਾ ਅਤੇ ਰਾਹੁਲ ਲਈ ਕੱਪੜੇ ਵੀ ਖਰੀਦੇ ਅਤੇ ਫਿਰ ਆਪਣੇ ਪਤੀ ਲਈ ਨੀਲੇ ਰੰਗ ਦੀ ਇੱਕ ਕਮੀਜ਼ ਖਰੀਦੀ। ਦੁਕਾਨ ਤੋਂ ਬਾਹਰ ਆਉਂਦੇ ਹੋਏ ਸ਼ਿਖਾ ਨੇ ਪਿੱਛੇ ਮੁੜ ਕੇ ਦੇਖਿਆ ਕਿ ਦੀਪਕ ਉਹਨਾਂ ਦੋਵਾਂ ਵੱਲ ਦੇਖ ਰਿਹਾ ਸੀ। ਸ਼ਿਖਾ ਨੇ ਅਨੀਤਾ ਨੂੰ ਛੇੜਿਆ, ਮੈਂ ਕੁਝ ਅਜੀਬ ਦੇਖਿਆ। ਕੀ ਇਹ ਦੀਪਕ ਕਦੇ ਤੁਹਾਡਾ ਪ੍ਰੇਮੀ ਰਿਹਾ ਹੈ? ਉਹ ਪ੍ਰੇਮੀ ਨਹੀਂ ਸੀ। ਉਹ ਕਦੇ ਮੇਰਾ ਅਤੇ ਮੇਰੇ ਪਤੀ ਦਾ ਚੰਗਾ ਦੋਸਤ ਸੀ। ਮੈਂ ਤੈਨੂੰ ਇਸ ਬਾਰੇ ਕਦੇ ਫੇਰ ਕਿਸੇ ਦਿਨ ਡਿਟੇਲ ਵਿੱਚ ਦੱਸਾਂਗੀ। ਮੇਰਾ ਪਤੀ ਘਰ ਪਹੁੰਚ ਗਿਆ ਹੋਵੇਗਾ, ਜਲਦੀ ਚੱਲੀਏ। ਠੀਕ ਹੈ, ਘੱਟੋ ਘੱਟ ਮੈਨੂੰ ਇਹ ਤਾਂ ਦੱਸੋ ਕਿ ਅੱਜ ਦਾ ਪ੍ਰੋਗਰਾਮ ਕੀ ਹੈ?
ਮੈਂ ਤੈਨੂੰ ਘਰ ਪਹੁੰਚਣ ਤੋਂ ਬਾਅਦ ਹੀ ਦੱਸਾਂਗੀ। ਇਹ ਕਹਿ ਕੇ ਅਨੀਤਾ ਤੇ ਸ਼ਿਖਾ ਰਿਕਸ਼ਾ ਲੈ ਕੇ ਘਰ ਆ ਗਈਆਂ। ਜਦੋਂ ਘਰ ਪਹੁੰਚਿਆ ਤਾਂ ਸ਼ਿਖਾ ਨੇ ਦਿਨੇਸ਼ ਨੂੰ ਡਰਾਇੰਗ ਰੂਮ ਵਿੱਚ ਬੈਠੇ ਦੇਖਿਆ। ਸ਼ਿਖਾ ਨੂੰ ਦੇਖ ਕੇ ਉਸਦੇ ਬੁੱਲ੍ਹਾਂ ਤੇ ਜੋ ਮੁਸਕਰਾਹਟ ਆਈ ਸੀ, ਉਹ ਅਨੀਤਾ ਦੇ ਹੱਥ ਵਿੱਚ ਲਿਫਾਫੇ ਦੇਖ ਕੇ ਤੁਰੰਤ ਗਾਇਬ ਹੋ ਗਈ। ਤੁਸੀਂ ਦੀਪਕ ਦੀ ਦੁਕਾਨ ਵਿੱਚ ਕਿਉਂ ਗਏ? ਇਹ ਕਹਿ ਕੇ ਉਸ ਨੇ ਅਨੀਤਾ ਵੱਲ ਅੱਗ ਵਾਂਗ ਦੇਖਿਆ। ਮੈਂ ਸ਼ਿਖਾ ਲਈ ਇੱਕ ਟੀ-ਸ਼ਰਟ ਖਰੀਦਣਾ ਚਾਹੁੰਦੀ ਸੀ। ਦੀਪਕ ਦੀ ਦੁਕਾਨ ਵਿੱਚ ਸਭ ਤੋਂ ਵਧੀਆ ਸਮਾਨ ਹੈ। ਮੇਰੇ ਇਨਕਾਰ ਕਰਨ ਦੇ ਬਾਵਜੂਦ ਤੁਸੀਂ ਉਸ ਦੀ ਦੁਕਾਨ ਵਿੱਚ ਕਦਮ ਰੱਖਣ ਦੀ ਹਿੰਮਤ ਕਿਵੇਂ ਕੀਤੀ? ਉਸ ਦਾ ਪਤੀ ਗੁੱਸੇ ਨਾਲ ਗਰਜਿਆ। ਮੈਂ ਗਲਤੀ ਕੀਤੀ। ਅਨੀਤਾ ਨੇ ਮੁਸਕਰਾਉਂਦੇ ਹੋਏ ਆਪਣੇ ਹੱਥ ਜੋੜ ਲਏ। ਕਿਰਪਾ ਕਰਕੇ ਅੱਜ ਗੁੱਸਾ ਨਾ ਕਰੋ। ਅੱਜ ਮੇਰੀ ਜ਼ਿੰਦਗੀ ਦਾ ਸਭ ਤੋਂ ਬਦਕਿਸਮਤ ਦਿਨ ਹੈ। ਇਹ ਕਹਿ ਕੇ ਦਿਨੇਸ਼ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲਾ ਗਿਆ। ਮੈਡਮ, ਜਦੋਂ ਤੁਹਾਡੇ ਪਤੀ ਨੇ ਤੁਹਾਨੂੰ ਮਨ੍ਹਾ ਕੀਤਾ ਸੀ ਤਾਂ ਤੁਸੀਂ ਦੀਪਕ ਦੀ ਦੁਕਾਨ ਤੇ ਕਿਉਂ ਗਏ? ਸ਼ਿਖਾ ਨੇ ਪੁੱਛਿਆ। ਅੱਖਾਂ ਵਿੱਚ ਹੰਝੂ ਲੈ ਕੇ ਅਨੀਤਾ ਨੇ ਉਦਾਸ ਲਹਿਜੇ ਵਿੱਚ ਜਵਾਬ ਦਿੱਤਾ, ਅੱਜ ਮੈਂ ਤੈਨੂੰ ਇੱਕ 10 ਸਾਲ ਪੁਰਾਣੀ ਘਟਨਾ ਬਾਰੇ ਦੱਸ ਰਹੀ ਹਾਂ, ਜਿਸ ਨੇ ਮੇਰੇ ਵਿਆਹੁਤਾ ਜੀਵਨ ਦੀ ਸ਼ਾਂਤੀ ਅਤੇ ਖੁਸ਼ੀ ਨੂੰ ਤਬਾਹ ਕਰ ਦਿੱਤਾ। ਮੈਂ ਸਜ਼ਾ ਭੁਗਤ ਰਹੀ ਹਾਂ, ਭਾਵੇਂ ਮੈਂ ਦੋਸ਼ੀ ਨਹੀਂ ਹਾਂ। ਸ਼ਿਖਾ, ਦੀਪਕ ਦਾ ਘਰ ਨੇੜੇ ਹੈ। ਅਸੀਂ ਇੱਕ ਦੂਜੇ ਦੇ ਘਰ ਬਹੁਤ ਜਾਂਦੇ ਸੀ। ਜਦੋਂ ਦਿਨੇਸ਼ ਟੂਰ ਤੇ ਹੁੰਦੇ ਸਨ ਤਾਂ ਮੈਂ ਅਕਸਰ ਉਹਨਾਂ ਦੇ ਘਰ ਚਲੀ ਜਾਂਦੀ ਸੀ। ਦੀਪਕ ਮੇਰੇ ਨਾਲ ਮਜ਼ਾਕ ਕਰਦਾ ਸੀ। ਨਾ ਤਾਂ ਕਦੇ ਦਿਨੇਸ਼ ਨੂੰ ਅਤੇ ਨਾ ਹੀ ਦੀਪਕ ਦੀ ਪਤਨੀ ਨੂੰ ਇਸ ਬਾਰੇ ਕਦੇ ਬੁਰਾ ਲੱਗਿਆ, ਕਿਉਂਕਿ ਸਾਡੇ ਦਿਲਾਂ ਵਿੱਚ ਕੋਈ ਗਲਤ ਗੱਲ ਨਹੀਂ ਸੀ। ਇੱਕ ਸ਼ਾਮ ਜਦੋਂ ਮੈਂ ਦੀਪਕ ਦੇ ਘਰ ਪਹੁੰਚੀ ਤਾਂ ਉਹ ਘਰ ਵਿੱਚ ਇਕੱਲਾ ਸੀ। ਉਸ ਦੀ ਪਤਨੀ ਆਪਣੇ ਬੱਚਿਆਂ ਨਾਲ ਇੱਕ ਗੁਆਂਢੀ ਦੇ ਘਰ ਜਨਮਦਿਨ ਦੀ ਪਾਰਟੀ ਤੇ ਗਈ ਹੋਈ ਸੀ। ਆਪਣੀਆਂ ਗੱਲਾਂ ਤੇ ਵਗਦੇ ਹੰਝੂ ਪੂੰਝਣ ਤੋਂ ਬਾਅਦ ਅਨੀਤਾ ਨੇ ਅੱਗੇ ਕਿਹਾ, ਦੀਪਕ ਕਦੇ-ਕਦੇ ਇਕੱਲੇ ਮਜ਼ਾਕ ਕਰਦੇ ਹੋਏ ਰੋਮਾਂਟਿਕ ਹੋ ਜਾਂਦਾ ਸੀ। ਮੈਂ ਉਸ ਦੀਆਂ ਗੱਲਾਂ ਨੂੰ ਹਲਕੇ ਵਿੱਚ ਲੈਂਦੀ ਸੀ, ਕਿਉਂਕਿ ਮੇਰੇ ਦਿਲ ਵਿੱਚ ਥੋੜ੍ਹਾ ਜਿਹਾ ਵੀ ਗੁੱਸਾ ਨਹੀਂ ਆਉਂਦਾ ਸੀ। ਦੀਪਕ ਨੇ ਵੀ ਕਦੇ ਵੀ ਸਮਾਜ ਦੇ ਬੰਧਨਾਂ ਦੀਆਂ ਹੱਦਾਂ ਨੂੰ ਪਾਰ ਨਹੀਂ ਕੀਤਾ ਸੀ। ਦਿਨੇਸ਼ ਟੂਰ ਤੇ ਗਏ ਸਨ। ਉਹਨਾਂ ਨੇ ਅਗਲੇ ਦਿਨ ਵਾਪਸ ਆਉਣਾ ਸੀ, ਪਰ ਉਹ ਇੱਕ ਦਿਨ ਪਹਿਲਾਂ ਹੀ ਵਾਪਸ ਆ ਗਏ। ਮੇਰੀ ਸੱਸ ਨੇ ਦਿਨੇਸ਼ ਨੂੰ ਦੱਸਿਆ ਕਿ ਮੈਂ ਦੀਪਕ ਦੇ ਘਰ ਗਈ ਹਾਂ ਤੇ ਸਾਰਾ ਦਿਨ ਉੱਥੇ ਹੀ ਰਹਿੰਦੀ ਹਾਂ। ਅਜਿਹਾ ਝੂਠ ਬੋਲ ਕੇ ਉਸਨੇ ਦਿਨੇਸ਼ ਦੇ ਮਨ ਵਿੱਚ ਸਾਡੇ ਦੋਵਾਂ ਬਾਰੇ ਸ਼ੱਕ ਦਾ ਬੀਜ ਬੀਜ ਦਿੱਤਾ। ਉਸ ਸ਼ਾਮ ਦੀਪਕ ਸ਼ਰਾਬੀਆਂ ਦੇ ਵਿਆਹ ਦੀਆਂ ਕਹਾਣੀਆਂ ਸੁਣਾ ਕੇ ਮੈਨੂੰ ਹਸਾ ਰਿਹਾ ਸੀ। ਫਿਰ ਅਚਾਨਕ ਉਸਨੇ ਮੇਰੀ ਤਾਰੀਫ਼ ਕਰਨੀ ਸ਼ੁਰੂ ਕਰ ਦਿੱਤੀ। ਉਹ ਪਹਿਲਾਂ ਵੀ ਅਜਿਹਾ ਕਰਦਾ ਸੀ, ਪਰ ਉਸ ਸ਼ਾਮ ਖਿੜਕੀ ਕੋਲ ਖੜ੍ਹੇ ਦਿਨੇਸ਼ ਨੇ ਸਭ ਕੁਝ ਸੁਣ ਲਿਆ। ਉਸ ਦਿਨ ਤੋਂ ਉਸਨੇ ਮੈਨੂੰ ਚਰਿੱਤਰਹੀਣ ਸਮਝਿਆ ਅਤੇ ਦੀਪਕ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ। ਅਤੇ ਮੈਂ ਅੱਜ ਤੱਕ ਆਪਣੇ ਮੱਥੇ ਤੋਂ ਉਹ ਝੂਠਾ ਕਲੰਕ ਨਹੀਂ ਧੋ ਸਕੀ, ਸ਼ਿਖਾ।
ਇਹ ਗਲਤ ਹੈ ਮੈਡਮ। ਤੁਹਾਡੀ ਗੱਲ ਸੁਣ ਕੇ ਦਿਨੇਸ਼ ਜੀ ਨੂੰ ਆਪਣੇ ਮਨ ਵਿੱਚੋਂ ਗਲਤਫਹਿਮੀ ਦੂਰ ਕਰ ਦੇਣੀ ਚਾਹੀਦੀ ਸੀ। ਸ਼ਿਖਾ ਨੇ ਹਮਦਰਦੀ ਪ੍ਰਗਟ ਕੀਤੀ। ਉਹ ਮੈਨੂੰ ਮਾਫ਼ ਕਰਨ ਲਈ ਤਿਆਰ ਨਹੀਂ ਹੈ। ਉਹ ਹਮੇਸ਼ਾ ਮੇਰੇ ਵੱਡੇ ਹੋ ਰਹੇ ਬੱਚਿਆਂ ਦੇ ਸਾਹਮਣੇ ਮੈਨੂੰ ਚਰਿੱਤਰਹੀਣ ਹੋਣ ਦਾ ਤਾਅਨਾ ਮਾਰ ਕੇ ਸ਼ਰਮਿੰਦਾ ਕਰਦਾ ਹੈ। ਇਹ ਬਹੁਤ ਗਲਤ ਹੈ ਮੈਡਮ। ਮੈਂ ਆਪਣੇ ਆਪ ਨੂੰ ਕੋਸਦੀ ਹਾਂ ਕਿ ਮੈਨੂੰ ਦੀਪਕ ਨੂੰ ਮੇਰੀ ਤਾਰੀਫ਼ ਕਰਨ ਲਈ ਉਤਸ਼ਾਹਿਤ ਨਹੀਂ ਕਰਨਾ ਚਾਹੀਦਾ ਸੀ। ਮੇਰੀ ਉਸ ਗਲਤੀ ਨੇ ਮੈਨੂੰ ਹਮੇਸ਼ਾ ਲਈ ਆਪਣੇ ਪਤੀ ਦੀਆਂ ਨਜ਼ਰਾਂ ਤੋਂ ਡੇਗ ਦਿੱਤਾ ਹੈ। ਜਦੋਂ ਤੁਹਾਨੂੰ ਪਤਾ ਸੀ ਕਿ ਦਿਨੇਸ਼ ਜੀ ਬਹੁਤ ਗੁੱਸੇ ਹੋਣਗੇ ਤਾਂ ਤੁਸੀਂ ਦੀਪਕ ਦੀ ਦੁਕਾਨ ਤੇ ਕਿਉਂ ਗਏ? ਸ਼ਿਖਾ ਦੇ ਇਸ ਸਵਾਲ ਦੇ ਜਵਾਬ ਵਿੱਚ ਅਨੀਤਾ ਚੁੱਪ ਰਹੀ ਅਤੇ ਅਰਥਪੂਰਨ ਢੰਗ ਨਾਲ ਉਸ ਦੀਆਂ ਅੱਖਾਂ ਵਿੱਚ ਦੇਖਣ ਲੱਗੀ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਸ਼ਿਖਾ ਨੇ ਸੋਚ ਸਮਝ ਕੇ ਕਿਹਾ, ਤੁਸੀਂ ਜਾਣਬੁੱਝ ਕੇ ਦੀਪਕ ਦੀ ਦੁਕਾਨ ਤੋਂ ਚੀਜ਼ਾਂ ਖਰੀਦੀਆਂ ਹਨ ਤਾਂ ਜੋ ਮੈਨੂੰ ਦਿਨੇਸ਼ ਜੀ ਦਾ ਗੁੱਸਾ, ਉਸ ਦੀ ਨਫ਼ਰਤ ਦਿਖਾਈ ਜਾ ਸਕੇ, ਹੈ ਨਾ? ਤੁਸੀਂ ਇਹ ਸਭ ਮੇਰੀਆਂ ਅੱਖਾਂ ਖੋਲ੍ਹਣ ਲਈ ਕੀਤਾ ਹੈ ਨਾ? ਹਾਂ ਸ਼ਿਖਾ, ਅਨੀਤਾ ਨੇ ਝੁੱਕ ਕੇ ਸ਼ਿਖਾ ਦੇ ਮੱਥੇ ਨੂੰ ਚੁੰਮਿਆ। ਮੈਂ ਨਹੀਂ ਚਾਹੁੰਦੀ ਕਿ ਤੂੰ ਹਮੇਸ਼ਾ ਲਈ ਆਪਣੇ ਪਤੀ ਦੀਆਂ ਨਜ਼ਰਾਂ ਵਿੱਚ ਮੇਰੇ ਵਾਂਗ ਡਿੱਗ ਪਵੇਂ, ਜਿਵੇਂ ਤੂੰ ਨੀਰਜ ਨਾਲ ਪਿਆਰ ਦਾ ਖਤਰਨਾਕ ਖੇਡ ਖੇਡ ਰਹੀ ਹੈ। ਮੇਰੇ ਮਨ ਵਿੱਚ ਉਸ ਲਈ ਕੋਈ ਗਲਤ ਭਾਵਨਾ ਨਹੀਂ ਹੈ ਮੈਡਮ। ਮੈਂ ਵੀ ਦੀਪਕ ਬਾਰੇ ਇਹੀ ਸੋਚਿਆ ਸੀ। ਦੇਖ, ਤੇਰਾ ਪਤੀ ਵੀ ਦਿਨੇਸ਼ ਵਾਂਗ ਗਲਤਫਹਿਮੀ ਦਾ ਸ਼ਿਕਾਰ ਹੋ ਸਕਦਾ ਹੈ। ਫਿਰ ਇਸ ਖੇਡ ਵਿੱਚ ਤੂੰ ਵੀ ਆਪਣੀ ਵਿਆਹੁਤਾ ਜ਼ਿੰਦਗੀ ਦੀ ਖੁਸ਼ੀ ਗੁਆ ਬੈਠੇਂਗੀ। ਤੂੰ ਆਪਣੇ ਮਾਪਿਆਂ ਦੇ ਘਰ ਰਹਿ ਰਹੀ ਹੈ ਕਿਉਂਕਿ ਤੂੰ ਆਪਣੇ ਪਤੀ ਤੋਂ ਨਾਰਾਜ਼ ਹੈ। ਇਸ ਤਰ੍ਹਾਂ ਦੂਰ ਰਹਿਣ ਨਾਲ ਪਤੀ ਦੇ ਮਨ ਵਿੱਚ ਪਤਨੀ ਦੇ ਚਰਿੱਤਰ ਬਾਰੇ ਸ਼ੱਕ ਬੜੀ ਆਸਾਨੀ ਨਾਲ ਜੜ੍ਹ ਫੜ ਲੈਂਦਾ ਹੈ। ਪਤੀ ਦੇ ਪਿਆਰ ਨੂੰ ਰਿਸਕ ਵਿੱਚ ਪਾਉਣ ਨਾਲੋਂ ਸਹੁਰਿਆਂ ਦੇ ਕੌੜੇ ਬੋਲਾਂ ਨੂੰ ਸਹਿ ਲੈਣਾ ਬਿਹਤਰ ਹੈ। ਤੈਨੂੰ ਤੁਰੰਤ ਆਪਣੇ ਪਤੀ ਕੋਲ ਵਾਪਸ ਚਲੇ ਜਾਣਾ ਚਾਹੀਦਾ ਹੈ ਸ਼ਿਖਾ। ਬਹੁਤ ਜ਼ਿਆਦਾ ਭਾਵੁਕ ਹੋਣ ਕਾਰਨ ਅਨੀਤਾ ਦੀ ਆਵਾਜ਼ ਘੁੱਟ ਗਈ ਸੀ। ਮੈਂ ਜ਼ਰੂਰ ਵਾਪਸ ਜਾਵਾਂਗੀ, ਸ਼ਿਖਾ ਨੇ ਦ੍ਰਿੜ ਆਵਾਜ਼ ਨਾਲ ਕਿਹਾ। ਅਨੀਤਾ ਨੇ ਪੁੱਛਿਆ, ਕੀ ਤੇਰਾ ਕੱਲ੍ਹ ਨੀਰਜ ਨੂੰ ਮਿਲਣ ਦਾ ਪ੍ਰੋਗਰਾਮ ਹੈ? ਸ਼ਿਖਾ ਨੇ ਦੱਸਿਆ, ਹਾਂ। ਫਿਰ ਤੂੰ ਉਸ ਨੂੰ ਕੀ ਕਹੇਂਗੀ? ਸ਼ਿਖਾ ਨੇ ਆਪਣੇ ਪਰਸ ਵਿੱਚੋਂ ਆਪਣਾ ਮੋਬਾਈਲ ਕੱਢਿਆ ਅਤੇ ਬੰਦ ਕਰ ਦਿੱਤਾ ਅਤੇ ਕਿਹਾ, ਅੱਜ ਤੋਂ ਇਹ ਖਤਰਨਾਕ ਖੇਡ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ। ਉਸ ਦੀ ਝੂਠੀ ਜਾਂ ਸੱਚੀ ਤਾਰੀਫ਼ ਹੁਣ ਮੈਨੂੰ ਗੁੰਮਰਾਹ ਨਹੀਂ ਕਰ ਸਕੇਗੀ। ਮੈਂ ਬਹੁਤ ਖੁਸ਼ ਹਾਂ ਕਿ ਤੂੰ ਉਹ ਸਮਝ ਲਿਆ ਜੋ ਮੈਂ ਤੈਨੂੰ ਸਮਝਾਉਣਾ ਚਾਹੁੰਦੀ ਸੀ। ਅਨੀਤਾ ਨੇ ਮੁਸਕਰਾਉਂਦੇ ਹੋਏ ਆਪਣਾ ਦੁੱਖ ਛੁਪਾਇਆ। ਤੁਸੀਂ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਮੁਸੀਬਤ ਵਿੱਚ ਫਸ ਗਏ ਹੋ। ਸ਼ਿਖਾ ਪਛਤਾਵੇ ਨਾਲ ਭਰ ਗਈ, ਪਰ ਤੂੰ ਬਚ ਗਈ। ਆਓ, ਆਓ ਰਾਤ ਦਾ ਖਾਣਾ ਖਾਈਏ। ਤੁਹਾਨੂੰ ਐਨੀਵਰਸਰੀ ਦੀਆਂ ਬਹੁਤ ਮੁਬਾਰਕਾਂ ਅਤੇ ਮੈਨੂੰ ਉਮੀਦ ਹੈ ਕਿ ਦਿਨੇਸ਼ ਜੀ ਦੀ ਗਲਤਫਹਿਮੀ ਜਲਦੀ ਹੀ ਦੂਰ ਹੋ ਜਾਵੇਗੀ ਅਤੇ ਤੁਹਾਨੂੰ ਉਸ ਦਾ ਪਿਆਰ ਦੁਬਾਰਾ ਮਿਲੇਗਾ। Thank you. Anita ਸ਼ਿਖਾ ਦੀਆਂ ਨਜ਼ਰਾਂ ਤੋਂ ਆਪਣੀਆਂ ਨਜ਼ਰਾਂ ਵਿੱਚ ਭਰੇ ਹੰਝੂਆਂ ਨੂੰ ਛੁਪਾਉਣ ਲਈ ਰਸੋਈ ਵੱਲ ਤੁਰ ਪਈ ਅਤੇ ਸ਼ਿਖਾ ਦਾ ਦਿਲ ਅਨੀਤਾ ਪ੍ਰਤੀ ਡੂੰਘੀ ਸ਼ੁਕਰਗੁਜ਼ਾਰੀ ਅਤੇ ਹਮਦਰਦੀ ਨਾਲ ਭਰ ਗਿਆ।
ਦੋਸਤੋ, ਤੁਸੀਂ ਸੁਣੀ ਕਹਾਣੀ ਪਿਆਰ ਦੀ ਖੇਡ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।